ਠੀਕ ਹੈ, ਆ ਸਾਰੇ ਇਦਾਂ ਹੋ ਗਏ ਫੋਟੋ ਸਾਰੇ।
ਪਹਿਲਾਂ ਹਾਰ ਪਾ ਲੈਂਦੇ,
ਪਹਿਲਾਂ ਹਾਰ ਪਾ ਲਓ ਜੀ, ਪਹਿਲਾਂ ਹਾਰ ਪਾ ਲਓ।
ਬਲਦੇਵ।
सूरज चांद रहेगा।
बाबा जी तेरा नाम रहेगा।
जब तक सूरज चांद रहेगा।
बाबा साहब तेरा नाम रहेगा। ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ। ਬਾਬਾ ਸਾਹਿਬ ਤੇਰੀ ਸੋਚ ਤੇ, ਪਹਿਰਾ ਦਿਆਂਗੇ ਠੋਕ ਕੇ। ਬਾਬਾ ਸਾਹਿਬ ਤੇਰੀ ਸੋਚ ਤੇ, ਪਹਿਰਾ ਦਿਆਂਗੇ ਠੋਕ ਕੇ। ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ। ਬਾਬਾ ਸਾਹਿਬ ਤੇਰੀ ਸੋਚ ਤੇ, ਪਹਿਰਾ ਦਿਆਂਗੇ ਠੋਕ ਕੇ। ਬਾਬਾ ਸਾਹਿਬ ਤੇਰੀ ਸੋਚ ਤੇ, ਪਹਿਰਾ ਦਿਆਂਗੇ ਠੋਕ ਕੇ। ਜੈ ਭੀਮ, ਜੈ ਭਾਰਤ।
ਇਨਕਲਾਬ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਅਮਰ ਰਹੇ।
ਜਿੰਦਾਬਾਦ। ਅਮਰ ਰਹੇ, ਅਮਰ ਰਹੇ।
ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਅਮਰ ਰਹੇ।
ਅਮਰ ਰਹੇ, ਅਮਰ ਰਹੇ।
ਜੈ ਭੀਮ, ਜੈ ਭੀਮ, ਇਨਕਲਾਬ ਇਨਕਲਾਬ
ਜੈ ਭਾਰਤ। ਜੈ ਭਾਰਤ। ਜਿੰਦਾਬਾਦ। ਜਿੰਦਾਬਾਦ।
ਬਾਬਾ ਸਾਹਿਬ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਬਾਬਾ ਸਾਹਿਬ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ। ਜਿੰਦਾਬਾਦ।
ਇਨਕਲਾਬ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਆਮ ਆਦਮੀ ਪਾਰਟੀ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਆਮ ਆਦਮੀ ਪਾਰਟੀ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਮੈਡਮ ਜੀ, ਅੱਜ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਜਨਮ ਦਿਨ ਆ, ਕੀ ਕਹਿਣਾ ਚਾਹੋਗੇ?
ਸਾਡੇ ਵਾਸਤੇ ਇਹ ਖੁਸ਼ਕਿਸਮਤੀ ਵੀ ਆ ਕਿ ਅੱਜ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਜਨਮ ਦਿਨ ਅਸੀਂ ਬੜੀ ਹਰਸ਼ੋੱਲਾਸ ਦੇ ਨਾਲ ਮਨਾ ਰਹੇ ਹਾਂ, ਕਿਉਂਕਿ ਸਾਡੇ ਮਸੀਹਾ ਨੇ ਉਹ, ਸਾਨੂੰ ਅਧਿਕਾਰ ਲੈ ਕੇ ਦਿੱਤੇ, ਉਹਨਾਂ ਨੇ ਹੱਕ ਲੈ ਕੇ ਦਿੱਤੇ ਆ, ਖਾਸ ਕਰਕੇ ਔਰਤਾਂ ਨੂੰ ਵੋਟ ਪਾਉਣ ਦਾ ਅਧਿਕਾਰ ਲੈ ਕੇ ਦਿੱਤਾ, ਜਿਹਦੇ ਤਹਿਤ ਅੱਜ ਮੈਂ ਤੁਹਾਡੇ ਸਾਹਮਣੇ ਐਮਐਲਏ ਖੜੀ ਹਾਂ। ਮੈਂ ਸਭ ਤੋਂ ਪਹਿਲਾਂ ਪੂਰੀ ਲੁਕਾਈ ਦੇ ਵਿੱਚ ਸਭ ਨੂੰ ਬਾਬਾ ਸਾਹਿਬ ਅੰਬੇਦਕਰ ਦੇ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦੀ ਹਾਂ। ਔਰ ਮੁਬਾਰਕਾਂ ਦੇ ਨਾਲ ਨਾਲ ਮੈਂ ਆਸ ਕਰਦੀ ਹਾਂ ਕਿ ਸਾਰੇ ਲੋਕ ਸਿਰਫ ਕਹਿਣ ਵਾਸਤੇ ਨਹੀਂ, ਜਾਂ ਇਹ ਮੰਨ ਕੇ ਨਾ ਚੱਲਣ ਕਿ ਬਾਬਾ ਸਾਹਿਬ ਸਿਰਫ ਦਲਿਤਾਂ ਦੇ ਮਸੀਹਾ ਸੀ। ਉਹ ਹਰ ਇੱਕ ਇਨਸਾਨ ਦੇ, ਘੱਟ ਗਿਣਤੀਆਂ ਦੇ, ਅਮੀਰਾਂ ਦੇ, ਗਰੀਬਾਂ ਦੇ, ਸਭ ਵਾਸਤੇ ਉਹਨਾਂ ਨੇ ਜਿਹੜਾ ਸੰਵਿਧਾਨ ਲਿਖਿਆ, ਉਹਦੇ ਵਿੱਚ ਬਰਾਬਰ ਦਾ ਅਧਿਕਾਰ, ਬਰਾਬਰ ਦੇ ਹੱਕ ਸਭ ਨੂੰ ਦਿੱਤੇ ਆ। ਇਸ ਕਰਕੇ ਖਾਸ ਕਰਕੇ ਗਰੀਬ ਹੋਣ, ਮਜ਼ਲੂਮ ਹੋਣ, ਚਾਹੇ ਉਹ ਕਿਸੇ ਵੀ ਕਾਸਟ ਨਾਲ ਸੰਬੰਧ ਰੱਖਦੇ ਹੋਣ, ਬਾਬਾ ਸਾਹਿਬ ਉਹਨਾਂ ਦੇ ਮਸੀਹਾ ਨੇ। ਇਸ ਕਰਕੇ ਸਾਰੀ ਜਿਹੜੀ ਲੁਕਾਈ ਆ, ਉਹਨਾਂ ਨੂੰ ਸਿਰਫ ਕਹਿਣ ਵਾਸਤੇ ਨਹੀਂ ਤੇ ਕਰਨ ਵਾਸਤੇ, ਲੜਨ ਵਾਸਤੇ, ਜੂਝਣ ਵਾਸਤੇ ਬਾਬਾ ਸਾਹਿਬ ਅੰਬੇਦਕਰ ਦਾ ਜਨਮ ਦਿਨ ਜਿਹੜਾ ਉਹ ਮਨਾ ਕੇ ਉਹਨਾਂ ਦੇ ਕਦਮ ਚਿੰਨ੍ਹਾਂ ਤੇ ਚੱਲਣਾ ਚਾਹੀਦਾ। ਪਰ ਬਹੁਤ ਦੁੱਖ ਦੀ ਗੱਲ ਆ ਕਿ ਅੱਜ ਸਾਡਾ ਸੰਵਿਧਾਨ ਜਿਹੜਾ ਉਹ ਖਤਰੇ ਦੇ ਵਿੱਚ ਆ।
ਦੇਸ਼ ਦੇ ਵਿੱਚ ਜਿਹੜੀ ਹਾਕਮ ਧਿਰ ਸੀ, ਉਹਨੇ ਪਿਛਲੇ ਸਮੇਂ ਦੇ ਵਿੱਚ ਕੀ ਕੀਤਾ, ਘੱਟ ਗਿਣਤੀਆਂ ਦਾ ਕੀ ਹਸ਼ਰ ਹੋ ਰਿਹਾ, ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਸਾਡਾ ਲੋਕਤੰਤਰ ਆ ਉਹ ਖਤਮ ਹੁੰਦਾ ਨਜ਼ਰ ਆ ਰਿਹਾ। ਇਸ ਕਰਕੇ ਸਾਨੂੰ ਅੱਜ ਹੋਰ ਵੀ ਜ਼ਿਆਦਾ ਬਾਬਾ ਸਾਹਿਬ ਦੇ ਜਿਹੜੇ ਅੰਬੇਦਕਰ ਜੀ ਦੀ ਜਯੰਤੀ ਅੱਜ, ਉਹਨਾਂ ਤੇ ਸਾਨੂੰ ਪ੍ਰਣ ਕਰਨਾ ਚਾਹੀਦਾ ਕਿ ਸਾਨੂੰ ਲੜਨਾ ਪੈਣਾ, ਸਾਨੂੰ ਇੱਕ ਵਾਰੀ ਫੇਰ ਇੱਕ ਆਜ਼ਾਦੀ ਦੀ ਲੜਾਈ ਲੜਨੀ ਪੈਣੀ ਹੈ ਜਿਹੜੀ ਸਾਨੂੰ ਬੀਜੇਪੀ ਤੋਂ ਨਿਜਾਤ ਦਿਲਾ ਦੇ, ਕਿਉਂਕਿ ਬੀਜੇਪੀ ਕੋਈ ਪਾਰਟੀ ਮਾੜੀ ਨਹੀਂ ਹੁੰਦੀ, ਉਹਨੂੰ ਚਲਾਉਣ ਵਾਲੇ ਲੋਕ ਮਾੜੇ ਹੁੰਦੇ ਆ, ਉਹਨੂੰ ਜਿਹੜਾ ਹਾਕਮ ਧਿਰ ਆ, ਜਿਹੜਾ ਹਾਕਮ ਸਾਡੀ ਗੱਦੀ ਤੇ ਬੈਠਾ ਉਹ ਮਾੜਾ ਹੁੰਦਾ, ਜਿਨ੍ਹਾਂ ਦੀ ਸੋਚ ਮਾੜੀ ਹੁੰਦੀ ਆ, ਉਹਨਾਂ ਦੀ ਸੋਚ ਬਿਲਕੁਲ ਹੀ ਬਾਬਾ ਸਾਹਿਬ ਦੀ ਸੋਚ ਤੋਂ ਅਲੱਗ ਚੱਲ ਰਹੀ ਹੈ। ਸਾਰੀ ਦੁਨੀਆ, ਸਾਰਾ ਦੇਸ਼ ਦੇਖ ਰਿਹਾ ਕਿ ਕਿੱਡੀਆਂ ਕਿੱਡੀਆਂ ਵੱਡੀਆਂ ਕਰਪਸ਼ਨਸ ਜਿਹੜੀਆਂ ਬੀਜੇਪੀ ਦੇ ਇਲੈਕਟੋਰਲ ਦੇ ਬੌਂਡ ਦੇ ਨਾਂ ਤੇ ਹੋ ਰਹੀਆਂ ਔਰ ਆਮ ਲੋਕਾਂ ਨੂੰ ਬਿਨਾਂ ਕਿਸੇ ਗੁਨਾਹ ਤੋਂ, ਬਿਨਾਂ ਕਿਸੇ ਜਿਹੜਾ ਉਹਨਾਂ ਦਾ ਜ਼ੁਲਮ ਆ ਸਾਬਤ ਹੋਣ ਤੋਂ ਬਿਨਾਂ ਜੇਲ੍ਹਾਂ ਦੇ ਵਿੱਚ ਸੁੱਟਿਆ ਜਾਇਆ। ਖਾਸ ਕਰਕੇ ਘੱਟ ਗਿਣਤੀਆਂ ਇਸ ਵੇਲੇ ਬਹੁਤ ਖਤਰੇ ਦੇ ਵਿੱਚ ਨੇ। ਸਾਰਾ ਮੁਲਕ ਜਿਹੜਾ ਉਹ ਸਹਿਮ ਦੇ ਮਾਹੌਲ ਦੇ ਵਿੱਚ ਹੈ, ਚਾਹੇ ਉਹ ਮੁਸਲਿਮ ਆ, ਚਾਹੇ ਉਹ ਈਸਾਈ ਆ, ਚਾਹੇ ਉਹ ਸਾਡੀ ਗਰੀਬ ਜਾਤ ਆ, ਚਾਹੇ ਸਾਡੇ ਦਲਿਤ ਭਰਾ ਆ, ਚਾਹੇ ਉਹ ਜੱਟ ਜ਼ਿਮੀਂਦਾਰ ਹੈ, ਕੋਈ ਵੀ ਆ, ਹਰ ਇੱਕ ਇਨਸਾਨ ਜਿਹੜਾ ਇਸ ਵੇਲੇ ਸਹਿਮ ਦੇ ਵਿੱਚ ਆ। ਔਰ ਸਹਿਮ ਦੇ ਵਿੱਚ ਅਸੀਂ ਡਰ ਕੇ ਨਹੀਂ ਰਹਿਣਾ। ਕੱਲ ਖਾਲਸਾ ਪੰਥ ਦੀ ਸਾਜਨਾ ਦਿਵਸ ਸੀਗਾ, ਕੱਲ ਵਿਸਾਖੀ ਦਾ ਦਿਹਾੜਾ ਸੀ। ਇਹ ਕੋਇਨਸੀਡੈਂਟ ਆ ਕਿ ਬਾਬਾ ਸਾਹਿਬ ਦੇ ਜਨਮ ਦਿਨ ਦੇ ਨਾਲ ਨਾਲ ਜਿਹੜਾ ਵਿਸਾਖੀ ਦਾ ਦਿਹਾੜਾ ਆਉਂਦਾ, ਇਹ ਇੱਕ ਕਿਸਮ ਦਾ ਇਹ ਕਹਿ ਸਕਦੇ ਆ ਕਿ ਸਾਡੇ ਵਿੱਚ ਦੋਹਰੀ ਨਵੀਂ ਰੂਹ ਫੂਕਣ ਵਾਸਤੇ, ਇੱਕ ਸਾਡੀ ਜਿਹੜੀ ਆ ਮਾਨਸਿਕ ਤੌਰ ਤੇ ਸਾਨੂੰ ਮਜ਼ਬੂਤ ਕਰਨ ਵਾਸਤੇ, ਸਾਨੂੰ ਚੜ੍ਹਦੀ ਕਲਾ ਬਖਸ਼ਣ ਵਾਸਤੇ, ਸਾਨੂੰ ਖੰਡੇ ਦੀ ਧਾਰ ਤੇ ਤੁਰਨ ਵਾਸਤੇ ਜਿਹੜਾ ਉਹ ਮਾਨਸਿਕ ਤੌਰ ਤੇ ਤੇ ਸਰੀਰਕ ਤੌਰ ਤੇ ਜਿਹੜਾ ਤਕੜੇ ਕੀਤਾ ਜਾਂਦਾ। ਔਰ ਦੂਸਰਾ ਦਿਨ ਜਿਹੜਾ ਦਿਨ ਆ ਅੱਜ ਦਾ, ਉਹਦੇ ਵਿੱਚ ਸਾਨੂੰ ਰਾਈਟ ਦੇ ਕੇ ਸਾਨੂੰ ਆਪਣੇ ਅਧਿਕਾਰਾਂ ਦੀ ਜਿਹੜੀ ਸਾਡੇ ਦਿਮਾਗ ਨੂੰ ਸਹੀ ਤਰੀਕੇ ਨਾਲ ਚਲਾਉਣ ਵਾਸਤੇ ਬਾਬਾ ਸਾਹਿਬ ਦੇ ਸਿਰਜੇ ਹੋਏ ਜਿਹੜੇ ਸੰਵਿਧਾਨ ਆ ਉਹਦੇ ਮੁਤਾਬਕ ਚੱਲਣ ਦਾ। ਇਹ ਕੋਈ ਅਸੀਂ ਇਹਨਾਂ ਨੂੰ ਇਦਾਂ ਨਹੀਂ ਸਮਝ ਸਕਦੇ। ਮੈਂ ਨਹੀਂ ਸਮਝਦੀ ਕਿ ਇਹ ਕੋਇਨਸੀਡੈਂਟ ਹੈ। ਮੈਂ ਸਮਝਦੀ ਇਹ ਕਿ ਉਸ ਪਰਮਾਤਮਾ ਦੀ ਸੋਚੀ ਸਮਝੀਆਂ ਤਰੀਕਾਂ ਨੇ ਇਹ ਜਿਹੜੀਆਂ ਸਾਨੂੰ ਦਿੱਤੀਆਂ ਨੇ। 2 ਦਿਨ, ਸਾਲ ਦੇ ਵਿੱਚ 2 ਦਿਨ ਸਾਨੂੰ ਐਸੇ ਮਿਲਦੇ ਹੋਣ ਜਿਹਦੇ ਵਿੱਚ ਅਸੀਂ ਚੜ੍ਹਦੀ ਕਲਾ ਦੇ ਵਿੱਚ ਲਗਾਤਾਰ 2 ਦਿਨ ਦੇ ਵਿੱਚ ਰਹਿਣਾ, ਮੈਨੂੰ ਨਹੀਂ ਲੱਗਦਾ ਕਿ ਕਿਸੇ ਦਾ ਮੱਠਾ ਪੈ ਸਕਦਾ ਉਤਸ਼ਾਹ ਤੇ ਮੱਠਾ ਪੈ ਸਕਦਾ ਕੋਈ ਸਰੀਰਕ ਤੌਰ ਤੇ ਜਾਂ ਕੋਈ ਮਾਨਸਿਕ ਤੌਰ ਤੇ ਕਮਜ਼ੋਰ ਰਹਿ ਸਕਦਾ। ਤੇ 2 ਦਿਨ ਸਾਡੇ ਵਾਸਤੇ ਸਾਲ ਦੇ ਬਹੁਤ ਅਹਿਮ ਨੇ, ਜਿਹਦੇ ਵਿੱਚ ਅਸੀਂ ਤਕੜੇ ਹੋ ਕੇ ਜੇ ਜਿਹੜਾ ਜ਼ੁਲਮ ਆ ਨਾ ਉਹ ਸਹਿਣਾ ਤੇ ਨਾ ਕਿਸੇ ਤੇ ਕਰਨਾ।
ਮੈਡਮ, ਅੱਜ ਜਿਹੜਾ ਨਾ 14 ਅਪ੍ਰੈਲ ਵਾਲੇ ਦਿਨ ਹੀ ਭਗਵੰਤ ਮਾਨ
ਧਰਨਾ ਨਹੀਂ ਹੈ, ਉਹ ਬਾਬਾ ਸਾਹਿਬ ਨੂੰ ਸਮਰਪਿਤ ਅਸੀਂ ਇੱਕ ਪ੍ਰੋਗਰਾਮ ਰੱਖਿਆ ਆ। ਉਹਨਾਂ ਦਾ ਜਿਹੜਾ ਜ਼ਬਰ ਜ਼ੁਲਮ ਜਿਹੜਾ ਲੋਕਾਂ ਦੇ ਉੱਤੇ ਹੋ ਰਿਹਾ, ਉਹ ਅਸੀਂ ਬਾਬਾ ਸਾਹਿਬ ਦੇ ਅੱਜ ਦੇ ਜਨਮ ਦਿਨ ਦੇ ਸੰਬੰਧ ਦੇ ਵਿੱਚ ਲੋਕਾਂ ਨੂੰ ਜਾਗਰੂਕ ਕਰਨ ਵਾਸਤੇ ਰੱਖਿਆ। ਉਹ ਧਰਨਾ ਨਹੀਂ ਹੈ, ਉਹ ਪ੍ਰੋਗਰਾਮ ਹੈ। ਬਾਬਾ ਸਾਹਿਬ ਦੀ ਸ਼ਾਨ ਦੇ ਵਿੱਚ ਰੱਖਿਆ ਹੋਇਆ ਪ੍ਰੋਗਰਾਮ ਹੈ ਕਿ ਅਸੀਂ ਉਹਨਾਂ ਦਾ ਪ੍ਰੋਗਰਾਮ ਜਿਹੜਾ ਜੋ ਉਹ ਜਿਹੜੇ ਜਿਹਦਾ ਸੁਪਨਿਆਂ ਦੇ ਨਾਲ ਜਿਸ ਲੜਾਈ ਨੂੰ ਅੱਗੇ ਤੋਰਨ ਵਾਸਤੇ ਸੰਵਿਧਾਨ ਦੀ ਸਿਰਜਣਾ ਕੀਤੀ, ਜੋ ਉਹਨਾਂ ਦੇ ਵਿਚਾਰ ਸੀ, ਉਹਨਾਂ ਦੇ ਵਿਚਾਰਾਂ ਦਾ ਕੀ ਹੋ ਰਿਹਾ, ਇਹ ਅਸੀਂ ਉਹਨਾਂ ਦੇ ਜਨਮ ਦਿਨ ਦੇ ਉੱਤੇ ਇਹ ਸੁਨੇਹਾ ਲੋਕਾਂ ਤੱਕ ਪਹੁੰਚਾਉਣਾ ਚਾਹੁੰਦੇ ਹਾਂ ਕਿ ਬਾਬਾ ਸਾਹਿਬ ਦਾ ਜਨਮ ਦਿਨ ਮਨਾਉਣ ਵਾਸਤੇ ਕੀ ਅਸੀਂ ਅਗਲੇ ਸਾਲਾਂ ਦੇ ਵਿੱਚ ਆਜ਼ਾਦ ਵੀ ਹੋਵਾਂਗੇ ਕਿ ਨਹੀਂ ਹੋਵਾਂਗੇ। ਉਹ ਲੋਕ ਜਿਨ੍ਹਾਂ ਨੂੰ ਪ੍ਰੀ ਨਿਰਮਾਣ ਦਿਵਸ ਦਾ ਮਤਲਬ ਨਹੀਂ ਪਤਾ, ਉਹ ਲੋਕ ਅੱਜ ਬਾਬਾ ਸਾਹਿਬ ਦੇ, ਉਹ ਕੱਲ ਨੂੰ ਸਾਡੇ ਬਾਬਾ ਸਾਹਿਬ ਦੇ ਜਿਹੜੇ ਕਦਮਾਂ ਤੇ ਪਹਿਰਾ ਦੇਣਗੇ? ਜਿਨ੍ਹਾਂ ਨੂੰ ਇਹ ਨਹੀਂ ਪਤਾ, ਪ੍ਰੀ ਨਿਰਮਾਣ ਦਿਵਸ ਦੇ ਉੱਤੇ ਹੱਲਾ ਗੁੱਲਾ ਕਰਦੇ ਆ, ਵਧਾਈਆਂ ਦਿੰਦੇ ਆ, ਉਹਨਾਂ ਨੂੰ ਇਹੀ ਨਹੀਂ ਪਤਾ ਕਿ ਹੁੰਦਾ ਕੀ ਆ। ਕੀ ਅਸੀਂ ਆਸ ਕਰਦੇ ਆ ਕਿ ਉਹ ਧਿਰ ਕੱਲ ਨੂੰ ਸਾਡੇ ਸੰਵਿਧਾਨ ਨੂੰ ਬਚਾ ਸਕਦੇ ਆ? ਕੀ ਅਸੀਂ ਬਾਬਾ ਸਾਹਿਬ ਦਾ ਜਨਮ ਦਿਨ ਖੁੱਲੇ ਤੌਰ ਤੇ ਮਨਾ ਸਕਾਂਗੇ?
ਮੈਡਮ, ਇੱਕ ਅਨੰਤ ਹੇਗੜੇ ਆ, ਬੀਜੇਪੀ ਦਾ ਲੀਡਰ।
ਤੇ ਮੈਂ ਮੂੰਹੋਂ ਕੱਢਣਾ ਨਹੀਂ ਚਾਹੁੰਦੀ, ਇਦਾਂ ਦੇ ਬਹੁਤ ਭੌਂਕਦੇ ਫਿਰਦੇ ਆ। ਔਰ ਬਾਬਾ ਸਾਹਿਬ ਨੂੰ ਮੰਨਣ ਵਾਲਿਆਂ ਦੀ, ਸ਼ਹੀਦ ਭਗਤ ਸਿੰਘ ਜੀ ਦੇ ਸ਼ੇਰਾਂ ਦੀ, ਗੁਰੂ ਗੋਬਿੰਦ ਸਿੰਘ ਜੀ ਦੇ ਸ਼ੇਰਾਂ ਦੀ ਔਰ ਬਾਕੀ ਸਮਾਜ, ਹਿੰਦੂ ਤਬਕਾ ਜਿਹੜਾ ਇਸ ਮੁਲਕ ਦੇ ਵਿੱਚ ਰਲ ਕੇ ਰਹਿਣਾ ਚਾਹੁੰਦਾ, ਜਿਹੜਾ ਸ਼ਾਨ ਦੇ ਨਾਲ ਰਹਿਣਾ ਚਾਹੁੰਦਾ, ਜਿਹੜਾ ਭਾਈਚਾਰਕ ਸਾਂਝ ਨੂੰ ਮਜ਼ਬੂਤੀ ਦੇ ਨਾਲ ਰਹਿਣਾ ਚਾਹੁੰਦਾ, ਤੁਹਾਨੂੰ ਕੀ ਲੱਗਦਾ ਇਦਾਂ ਦੇ ਜਿਹੜੇ ਭੌਂਕਦੇ ਫਿਰਦੇ ਨਾ, ਇਹ ਭੌਂਕ ਕੇ ਨਿਕਲ ਜਾਂਦੇ, ਕੋਈ ਬੌਦਰ ਵੀ ਨਹੀਂ ਕਰਦਾ ਇਹਨਾਂ ਨੂੰ। ਪਰ ਮੈਂ ਇਹ ਸਮਝਦੀ ਕਿ ਬੌਦਰ ਕਰਨਾ ਚਾਹੀਦਾ। ਆਉਣ ਵਾਲੇ ਦਿਨਾਂ ਦੇ ਵਿੱਚ ਸਾਨੂੰ ਇਹੋ ਜਿਹੀਆਂ ਦੇ ਜੜ੍ਹਾਂ ਪੁੱਟ ਕੇ ਸੁੱਟਣੀਆਂ ਪੈਣੀਆਂ, ਤਾਂ ਅਸੀਂ ਮਤਲਬ ਜਿਹੜੀ ਆਜ਼ਾਦੀ ਲੱਖਾਂ ਕੁਰਬਾਨੀਆਂ ਤੋਂ ਬਾਅਦ ਲਈ ਆ, ਉਹ ਵਾਕਈ ਖਤਰੇ ਦੇ ਵਿੱਚ ਹੈ, ਸੰਵਿਧਾਨ ਖਤਰੇ ਦੇ ਵਿੱਚ।
ਮੈਮ, ਜੇਕਰ ਗੱਲ ਕਰੀਏ, ਸੀਐਮ ਸਾਹਿਬ ਵੱਲੋਂ ਕਿਹਾ ਜਾਂਦਾ ਰਾਸ਼ਟਰਪਤੀ ਰਾਜ ਲਗਾਇਆ ਜਾ ਰਿਹਾ, ਕਿਸ ਤਰ੍ਹਾਂ ਦੇਖਦੇ ਆ?
ਬਿਲਕੁਲ, ਜਿਹੋ ਜਿਹੀਆਂ ਉਹਨਾਂ ਦੀਆਂ ਹਰਕਤਾਂ ਨੇ, ਮਤਲਬ ਲਗਾਤਾਰ ਤੁਸੀਂ ਦੇਖਿਆ ਹੋਣਾ ਹਾਈ ਕੋਰਟ ਦੇ ਵਿੱਚ, ਸੁਪਰੀਮ ਕੋਰਟ ਦੇ ਵਿੱਚ ਲਗਾਤਾਰ ਪਟੀਸ਼ਨਾਂ ਪਾਈਆਂ ਜਾ ਰਹੀਆਂ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ ਕਿ ਉਹਨਾਂ ਨੂੰ ਹਟਾ ਕੇ ਰਾਸ਼ਟਰਪਤੀ ਰਾਜ ਲਾਇਆ ਜਾਵੇ। ਔਰ ਪੰਜਾਬ ਦੇ ਵਿੱਚ ਉਹੋ ਜਿਹੀਆਂ ਜਿਹੜੀਆਂ ਹਰਕਤਾਂ ਹੋ ਰਹੀਆਂ, ਉਹੋ ਜਿਹੇ ਤਰੀਕੇ ਅਪਣਾਏ ਜਾ ਰਹੇ ਆ, ਉਹੋ ਜਿਹਾ ਦਬਾਅ ਬਣਾਇਆ ਜਾ ਰਿਹਾ ਤਾਂ ਕਿ ਪੰਜਾਬ ਤੇ ਦਿੱਲੀ ਦੋਹਾਂ ਦੇ ਵਿੱਚ ਰਾਸ਼ਟਰਪਤੀ ਰਾਜ ਲਾ ਕੇ ਆਉਣ ਵਾਲਾ ਖਤਰਾ ਜਿਹੜਾ ਬੀਜੇਪੀ ਵਾਸਤੇ ਹਮੇਸ਼ਾ ਵਾਸਤੇ ਖਤਮ ਕਰ ਦਿੱਤਾ ਜਾਵੇ, ਕਿਉਂਕਿ ਇਸ ਵੇਲੇ ਜੇ ਕੋਈ ਕੰਧ ਬਣ ਕੇ ਖੜਾ, ਜੇ ਭਵਿੱਖ ਦੇ ਵਿੱਚ ਕਿਸੇ ਦੇ ਕੋਲੋਂ ਡਰ ਆ, ਉਹ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਕੋਲੋਂ ਆ। ਇਸ ਕਰਕੇ ਇਹ ਜਿਹੜੀਆਂ ਸਾਰੀਆਂ ਹਰਕਤਾਂ ਜਿਹੜੀਆਂ ਹੋ ਰਹੀਆਂ, ਔਰ ਮੈਂ ਤੁਹਾਨੂੰ ਬੇਨਤੀ ਕਰੂੰਗੀ ਕਿ ਕੋਡ ਲੱਗਿਆ ਹੋਇਆ ਕਿ ਬਹੁਤੀਆਂ ਗੱਲਾਂ ਮੇਰੇ ਕੋਲੋਂ ਨਾ ਕਹਾਓ ਤੇ ਕੱਲ ਨੂੰ ਮੈਨੂੰ ਨੋਟਿਸ ਆ ਜਾਏ। ਧੰਨਵਾਦ ਜੀ।
ਠੀਕ ਹੈ। ਹਾਂਜੀ, ਟਾਹਲੀ ਸਾਹਿਬ, ਅੱਜ ਬਾਬਾ ਸਾਹਿਬ ਦਾ ਜਨਮ ਦਿਨ ਦਿਹਾੜਾ ਮਨਾਇਆ ਜਾ ਰਿਹਾ, ਕੀ ਕਹਿਣਾ ਚਾਹੋਗੇ?
ਅੱਜ ਭਾਰਤ ਰਤਨ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ 133ਵਾਂ ਜਨਮ ਦਿਹਾੜਾ ਸਾਰੀਆਂ ਹੀ ਸਮੁੱਚਾ ਭਾਰਤ, ਭਾਰਤ ਤੋਂ ਬਾਹਰਲੇ ਲੋਕ ਵੀ ਮਿਲ ਕੇ ਮਨਾ ਰਹੇ ਨੇ। ਇਸ ਜਨਮ ਦਿਹਾੜੇ ਮੌਕੇ ਸਮੁੱਚੀਆਂ ਸਾਰੀਆਂ ਸੰਗਤਾਂ ਨੂੰ, ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਪੈਰੋਕਾਰਾਂ ਨੂੰ ਲੱਖ ਲੱਖ ਮੁਬਾਰਕਬਾਦ ਦਿੰਦੇ ਹਾਂ।
ਕੀ ਮੈਸੇਜ ਦੇਣਾ ਚਾਹੋਗੇ ਅੱਜ?
ਮੈਂ ਇਹ ਕਹਿਣਾ ਚਾਹੁੰਦਾ ਕਿ ਅੱਜ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ, ਜਿਨ੍ਹਾਂ ਨੇ ਸਾਨੂੰ ਹਿੰਦੁਸਤਾਨ ਨੂੰ ਸੰਵਿਧਾਨ ਦਿੱਤਾ, ਜਿਹਦੇ ਤਹਿਤ ਕਾਰਜਪਾਲਿਕਾ, ਨਿਆਂਪਾਲਿਕਾ, ਵਿਧਾਨਪਾਲਿਕਾ ਚੱਲਦੀ ਹੈ, ਸਮੁੱਚਾ ਸਟਰਕਚਰ ਜਿਹੜਾ ਆ, ਉਹ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਦਿੱਤੇ ਹੋਏ ਸੰਵਿਧਾਨ ਦੇ ਮੁਤਾਬਕ ਚੱਲਦਾ। ਅਫਸੋਸ ਤੇ ਇਹ ਗੱਲ ਦਾ ਹੈ ਕਿ ਅੱਜ ਸੰਵਿਧਾਨ ਨੂੰ ਖਤਰਾ ਹੈ। ਜਿਹੜੀ ਹਕੂਮਤ ਕਰ ਰਹੀ ਹੈ ਭਾਰਤ ਤੇ 10 ਸਾਲ ਤੋਂ ਵੀ ਭਾਰਤੀ ਜਨਤਾ ਪਾਰਟੀ, ਉਹ ਵਾਰ-ਵਾਰ ਸੰਵਿਧਾਨ ਦੇ ਮੁੱਦਿਆਂ ਨੂੰ ਤੋੜ ਮਰੋੜ ਕੇ ਆਪਣੇ ਮੁਤਾਬਕ ਲੈਣਾ ਚਾਹੁੰਦੀ ਹੈ। ਜਿਵੇਂ ਤੁਹਾਨੂੰ ਮਿਸਾਲ ਦੇ ਤੌਰ ਦੱਸਿਆ, ਗਵਰਨਰਾਂ ਦਾ ਸਿੱਧਾ ਚੁਣੇ ਹੋਏ ਨੁਮਾਇੰਦਿਆਂ ਵਿੱਚ ਦਖਲਅੰਦਾਜ਼ੀ, ਰਿਜ਼ਰਵੇਸ਼ਨ ਖਤਮ ਕਰਨਾ ਹੈ, ਸਾਰਾ ਪ੍ਰਾਈਵੇਟੇਸ਼ਨ ਕਰ ਦਿੱਤਾ ਤਾਂ ਕਿ ਰਿਜ਼ਰਵ ਲੋਕ ਰਿਜ਼ਰਵੇਸ਼ਨ ਦਾ ਫਾਇਦਾ ਨਾ ਲੈ ਸਕਣ। ਇਸ ਕਾਰਨ ਮੈਂ ਸਮਝਦਾ ਵੀ ਜੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਸੰਵਿਧਾਨ ਨੂੰ ਅਸੀਂ ਸਾਰੇ ਲੋਕ ਬਚਾ ਨਾ ਸਕੇ ਤੇ ਮੈਨੂੰ ਲੱਗਦਾ ਹੈ ਆਉਣ ਵਾਲੀਆਂ ਇਲੈਕਸ਼ਨਾਂ ਸ਼ਾਇਦ ਨਾ ਹੋਣ। ਭਾਰਤੀ ਜਨਤਾ ਪਾਰਟੀ ਆਪਣੇ ਪੈਸੇ ਦੇ ਜ਼ੋਰ ਤੇ ਸਾਰੇ ਆਪਣੇ ਉਹਨਾਂ ਨੇ ਮਸਲ ਜਿਹੜੇ ਆ ਵਰਤ ਕੇ ਸਾਰੇ ਸੰਵਿਧਾਨ ਨੂੰ ਖਤਮ ਕਰਨਾ ਚਾਹੁੰਦੇ ਆ ਔਰ ਸਾਰੇ ਲੋਕ ਅਸੀਂ ਚਿੰਤਤ ਆ ਇਸ ਗੱਲ ਤੋਂ ਵੀ ਸੰਵਿਧਾਨ ਨੂੰ ਬਚਾਇਆ ਜਾਵੇ। ਸਾਰੇ ਇੰਡੀਆ ਗੱਠਜੋੜ ਨੂੰ ਰਲ ਕੇ ਬੀਜੇਪੀ ਦਾ ਮੁਕਾਬਲਾ ਕਰਨਾ ਚਾਹੀਦਾ ਤਾਂ ਕਿ ਇਹਨੂੰ ਹਿੰਦੁਸਤਾਨ ਦੀ ਸਿਆਸਤ ਤੋਂ ਲਾਂਭੇ ਕੀਤਾ ਜਾ ਸਕੇ।